ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਰੈਡਬੁੱਲ ਬਾਰੇ। ਰੈਡਬੁੱਲ ਜਿਸ ਦੀ ਕਿ tagline ਹੈ "Red Bull gives you wings." ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਇਸ ਦੀ tagline ਦੇ ਵਿੱਚ ਜੋ wiiings ਦੇ ਸਪੈਲਿੰਗ ਨੇ, ਉਹ WIIINGS ਇੱਦਾਂ ਪਾ ਕੇ ਲਿਖੇ ਹੋਏ ਨੇ। ਇਹ ਇਸ ਲਈ ਲਿਖੇ ਹੋਏ ਨੇ ਕਿਉਂਕਿ ਰੈਡਬੁੱਲ ਤੇ ਲਗਭਗ 20-25 ਸਾਲ ਪਹਿਲਾਂ ਇੱਕ ਕੇਸ ਹੋ ਗਿਆ ਸੀ ਤੇ ਜੋ ਕੇਸ ਹੋਇਆ ਸੀ, ਉਹ ਬੰਦੇ ਨੇ ਕੇਸ ਤਾਂ ਕੀਤਾ ਸੀ, ਉਹ ਉਸ ਟਾਈਮ ਰੈਡਬੁੱਲ ਆਪਣੀ ਜੋ ਕੈਨ ਹੁੰਦੇ ਸੀ ਜਾਂ ਬੋਤਲ ਹੁੰਦੀ ਸੀ, ਉਸ 'ਤੇ ਲਿਖਦਾ ਸੀ "Red Bull gives you wings", ਜਾਣੀ WINGS, ਜੋ ਕਿ ਸਹੀ ਸਪੈਲਿੰਗ ਨੇ ਖੰਭ ਦੇ ਜਾਂ ਆਪਾਂ ਖੰਭ ਕਹਿ ਦਿੰਦੇ ਆ ਵਿੰਗਸ ਤੇ, ਹੈ ਨਾ। ਤੇ ਇੱਕ ਬੰਦਾ ਕੋਰਟ ਵਿੱਚ ਜਾਂਦਾ, ਕਹਿੰਦਾ ਮੈਂ 10 ਸਾਲ ਤੋਂ ਰੈਡਬੁੱਲ ਪੀ ਰਿਹਾ, ਮੇਰੇ ਕੋਈ ਖੰਭ ਨਹੀਂ ਨਿਕਲਿਆ। ਇਸੇ ਕਰਕੇ ਉਹ ਫਾਲਸ ਐਡਵਰਟਾਈਜ਼ਿੰਗ ਦਾ ਕੇਸ ਕਰਦਾ ਰੈਡਬੁੱਲ ਤੇ, ਤਾਂ ਰੈਡਬੁੱਲ ਉਹ ਕੇਸ ਹਾਰ ਜਾਂਦਾ। ਤਾਂ ਉਸ ਟਾਈਮ ਰੈਡਬੁੱਲ ਨੂੰ ਲਗਭਗ 13 ਮਿਲੀਅਨ ਡਾਲਰ ਪੇ ਕਰਨੇ ਪੈਂਦੇ ਨੇ ਐਸ ਅ ਕੰਪਨਸੇਸ਼ਨ, ਤੇ ਉਹ ਉਹ ਬੰਦਿਆਂ ਨੂੰ ਮਿਲਦੇ ਨੇ ਜਿਨ੍ਹਾਂ ਨੇ ਕਿ 2002 ਤੋਂ ਲੈ ਕੇ 2014 ਤੱਕ ਕੋਈ ਵੀ ਰੈਡਬੁੱਲ ਦਾ can ਖਰੀਦਦਾ, ਤਾਂ ਉਹਨਾਂ ਨੂੰ ਲਗਭਗ, ਜੇ ਮੈਂ ਗਲਤ ਨਾ ਹੋਵਾਂ, $10 ਕੈਸ਼ ਪੇ ਆਊਟ ਮਿਲਦਾ।